ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਪੀਆਰਟੀਸੀ ਵਰਕਰ ਯੂਨੀਅਨ ਜਿਨ੍ਹਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਜ਼ਾਹਰ ਕੀਤਾ ਗਿਆ। ਤਾਂ ਦੱਸ ਦਈਏ ਕਿ ਇੱਥੇ ਯੂਨੀਅਨ ਦੇ ਆਗੂਆਂ ਦਾ ਕਹਿਣਾ ਹੈ ਕਿ ਕਾਫੀ ਸਮੇਂ ਤੋਂ ਜਿਹੜੇ ਮੁਲਾਜ਼ਮ ਨੇ, ਜਿਨ੍ਹਾਂ ਨੂੰ ਪੱਕਿਆਂ ਅਜੇ ਤੱਕ ਨਹੀਂ ਕੀਤਾ ਜਾ ਰਿਹਾ, ਤਾਂ ਇਹ ਮੰਗ ਕਾਫੀ ਸਮੇਂ ਤੋਂ ਲਟਕ ਰਹੀ ਹੈ, ਜਿਸ ਨੂੰ ਲੈ ਕੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਵੀ ਪੰਜਾਬ ਸਰਕਾਰ ਦੇ ਵੱਲੋਂ ਕਾਫੀ ਵਾਅਦੇ ਕੀਤੇ ਗਏ ਸਨ, ਪਰ ਜਦ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਹੈ ਤਾਂ ਅਜੇ ਵੀ ਇਹਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਇਹਨਾਂ ਦਾ ਕਹਿਣਾ ਹੈ ਕਿ ਹੁਣ ਇਹਨਾਂ ਵੱਲੋਂ ਧਰਨੇ ਪ੍ਰਦਰਸ਼ਨ ਕੀਤੇ ਜਾਣ ਨੂੰ ਮਜਬੂਰ ਹੋਣਾ ਪੈ ਰਿਹਾ ਇਹਨਾਂ ਨੂੰ, ਕਿਉਂਕਿ ਸਰਕਾਰਾਂ ਜਿਹੜੀਆਂ ਨੇ ਉਹ ਮੰਗਾਂ ਤੇ ਧਿਆਨ ਨਹੀਂ ਦੇ ਰਹੀਆਂ। ਇਸ ਦੇ ਨਾਲ ਹੀ ਇਹਨਾਂ ਦਾ ਕਹਿਣਾ ਹੈ ਕਿ ਹੁਣ ਆਉਣ ਵਾਲੀਆਂ ਜਿਮਨੀ ਚੋਣਾਂ ਦੇ ਵਿੱਚ ਸਰਕਾਰ ਨੂੰ ਇਸ ਦਾ ਖਮਿਆਜ਼ਾ ਵੀ ਭੁਗਤਣਾ ਪਵੇਗਾ, ਜੇਕਰ ਅਜੇ ਵੀ ਮੰਗਾਂ ਤੇ ਧਿਆਨ ਨਹੀਂ ਦਿੱਤਾ ਜਾਂਦਾ। ਕੱਚੇ ਕਾਮਿਆਂ ਨੂੰ ਪੱਕਾ ਕਰਨਾ, ਤਨਖਾਹਾਂ ਤੇ ਹੋਰ ਕਈ ਮੰਗਾਂ ਨੇ, ਜਿਨ੍ਹਾਂ ਮੰਗਾਂ ਨੂੰ ਲੈ ਕੇ ਕਈ ਵਾਰ ਪ੍ਰਸ਼ਾਸਨ ਦੇ ਨਾਲ ਬੈਠਕਾਂ ਵੀ ਹੋਈਆਂ ਨੇ, ਮੀਟਿੰਗਾਂ ਵੀ ਹੋਈਆਂ ਨੇ, ਕਮੇਟੀ ਦੇ ਨਾਲ ਗੱਲਬਾਤ ਹੋਈ ਹੈ, ਪਰ ਅਜੇ ਤੱਕ ਇਸ ਮਾਮਲੇ ਨੂੰ ਸਿਰੇ ਨਹੀਂ ਚੜਾਇਆ ਗਿਆ, ਜਿਸ ਦੇ ਰੋਸ ਦੇ ਵਿੱਚ ਜਿਹੜੇ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਨੇ ਇਹਨਾਂ ਵੱਲੋਂ ਸੰਘਰਸ਼ ਵਿੱਢਿਆ ਜਾ ਰਿਹਾ ਤੇ ਰੋਸ ਜ਼ਾਹਰ ਕੀਤਾ ਜਾ ਰਿਹਾ।
ਜੀ, ਮੇਰਾ ਨਾਮ ਰਵਿੰਦਰ ਸਿੰਘ, Punjab roadways PUNBUS P R T C contract worker union ਸਹਾਇਕ ਸੂਬਾ ਆਗੂ। ਅ, ਜੋ ਸਾਡਾ ਅੱਜ ਦਾ ਪ੍ਰੋਗਰਾਮ ਹੈ ਜੀ, ਇਹ ਅਸੀਂ ਸਿਰਫ ਇੱਕ ਛੋਟੀ ਜਿਹੀ ਤਿਆਰੀ ਹੈ, ਕਿਉਂਕਿ ਵਾਰ-ਵਾਰ ਅਸੀਂ ਪਿਛਲੇ ਕਈ ਲੰਮੇ ਸਮੇਂ ਤੋਂ ਜੋ ਪੀਆਰਟੀਸੀ 'ਚ ਜਾਂ ਪਨਬਸ 'ਚ ਕੱਚੇ ਕਾਮੇ ਕੰਮ ਕਰਦੇ ਆ ਰਹੇ ਹਾਂ, ਤਕਰੀਬਨ ਪੰਦਰਾਂ ਪੰਦਰਾਂ ਸਾਲਾਂ ਤੋਂ ਜਿਹੜੀਆਂ ਸਾਡੀਆਂ ਮੰਗਾਂ ਹੈ, ਉਹ ਇਸੇ ਤਰ੍ਹਾਂ ਹੀ ਲਮਕਦੀਆਂ ਹੀ ਆ ਰਹੀਆਂ। ਕੋਈ ਕਿਸੇ ਵੀ ਸਰਕਾਰ ਨੇ ਸਾਡਾ ਕੋਈ ਸਾਰ ਨਹੀਂ ਲਈ, ਤਾਂ ਇਸ ਸਰਕਾਰ ਨੇ ਵੀ ਉਸੇ ਤਰ੍ਹਾਂ ਤਕਰੀਬਨ ਤਿੰਨ ਸਾਲ ਬੀਤ ਗਏ ਹੈ, ਕੋਈ ਵੀ ਸਾਡੇ ਨਾਲ ਕਿਸੇ ਤਰ੍ਹਾਂ ਦੀ ਬ- ਅ, ਸਾਡੀ ਸਾਰ ਨਹੀਂ ਲਈ ਗਈ। ਤਾਂ ਹੁਣ ਅਸੀਂ ਜੋ ਇਹਨਾਂ ਨੇ ਇੱਕ ਪਾਲਿਸੀ ਤਿਆਰ ਕੀਤੀ ਸੀ, ਮੰਨੀਆਂ ਹੋਈਆਂ ਮੰਗ- ਮੰਗਾਂ ਜਿਹੜੀਆਂ ਮੁੱਖ ਮੰਤਰੀ ਨੇ ਪਹਿਲਾਂ ਸਾਡੀਆਂ ਮੰਗਾਂ ਸੀ ਉਹ ਮੰਨ ਲਈਆਂ ਸੀ, ਫਿਰ ਵੀ ਉਹਨਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ, ਜਿਸ ਦੇ ਰੋਸ ਵਜੋਂ ਅਸੀਂ ਜੋ ਸਾਡੇ ਪ੍ਰੋਗਰਾਮ ਤੇ ਪੋਸਟਪੋਨ ਕੀਤੇ ਸੀ ਉਹਨਾਂ ਨੂੰ ਦੁਬਾਰਾ ਤੋਂ ਬਹਾਲ ਕਰਕੇ ਤੇ ਜਿਹੜੇ ਜੋ ਜਿਮਨੀ ਚੋਣਾਂ ਆਉਣਗੀਆਂ ਉਹਦੇ ਵਿਰੋਧ ਵ- ਵਜੋਂ ਜਿਹੜੇ ਚਾਰ ਥਾਵਾਂ ਦੀ ਜਿਮਨੀ ਚੋਣਾਂ ਹੋਣਗੀਆਂ, ਉੱਥੇ ਉੱਥੇ ਜਾ ਕੇ ਅਸੀਂ ਇਹਨਾਂ ਦਾ ਭੰਡੀ ਪ੍ਰਚਾਰ ਵੀ ਕਰਾਂਗੇ ਤੇ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕਰਾਂਗੇ। ਜੋ ਸਾਡੇ ਇੱਥੇ ਗਿੱਦੜਬਾਹੇ ਵਾਰ-ਵਾਰ ਮੁੱਖ ਮੰਤਰੀ ਦਾ ਬਹੁਤ ਗੇੜਾ ਲੱਗ ਲੱਗ ਰਿਹਾ, ਇੱਥੇ ਅਸੀਂ ਪੂਰੇ ਜ਼ੋਰ ਨਾਲ ਜੋ ਇਹਨਾਂ ਦਾ ਪਿੱਟ ਸਿਆਪਾ ਕਰਾਂਗੇ। ਜੋ ਝੂਠੇ ਲਾਉਂਦੀ ਹੈ ਸਰਕਾਰ, ਉਹਦਾ ਜ਼ੋਰਦਾਰ ਅਸੀਂ ਜੋ ਇਹਨਾਂ ਨੂੰ ਹਾਰ ਦਾ ਮੂੰਹ ਜ਼ਰੂਰ ਦਿਖਾਵਾਂਗੇ। ਇਸ ਲਈ ਜੋ ਅੱਜ ਦੀ ਸਿਰਫ ਇੱਕ ਤਿਆਰੀ ਵਜੋਂ ਅਸੀਂ ਗੇਟ ਰੈਲੀ ਕੀਤੀ ਹੈ ਜੀ। ਮੇਨ ਸਾਡਾ ਜਿਹੜਾ ਪ੍ਰੋਗਰਾਮ ਹੈ ਉਹ ਸਤਾਰਾਂ ਤਰੀਕ ਨੂੰ ਅਸੀਂ ਸਾਰੇ ਵਿਧਾਨ ਸਭਾ ਹਲਕੇ ਜਿੱਥੇ ਜਿੱਥੇ ਚੋਣਾਂ ਹੋਣਗੀਆਂ ਉੱਥੇ ਜਾ ਕੇ ਇਹ ਘਟੀਆ ਸਰਕਾਰ ਦਾ ਪਿੱਟ ਸਿਆਪਾ ਕਰਾਂਗੇ।
ਮੁੱਖ ਮੰਗਾਂ ਕੀ ਕੀ?
ਮੁੱਖ ਮੰਗਾਂ ਜਿਹੜਾ ਕੱਚੇ ਮੁਲਾਜ਼ਮ ਹੈ ਉਹਨਾਂ ਨੂੰ ਪੱਕਾ ਕੀਤਾ ਜਾਵੇ, ਜਿਹੜੇ ਸਾਡੇ ਘੱਟ ਤਨਖਾਹ ਵਾਲੇ ਸਾਥੀ ਹੈ ਉਹਨਾਂ ਨੂੰ ਸਾਰਿਆਂ ਨੂੰ ਇੱਕੋ ਤਨਖਾਹ ਦੇ ਕੇ ਬਰਾਬਰ ਬਰਾਬਰ ਕੰਮ ਬਰਾਬਰ ਤਨਖਾਹ, ਜੋ ਸੁਪਰੀਮ ਕੋਰਟ ਦਾ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਉਹਨੂੰ ਲਾਗੂ ਕੀਤਾ ਜਾਵੇ, ਤੇ ਜਿਹੜੇ ਮਾਰੂ ਕੰਡੀਸ਼ਨਾਂ ਲਾ ਕੇ ਸਾਡੇ ਮੁਲਾਜ਼ਮ ਕੱਢੇ ਹੋਏ ਆ ਉਹਨਾਂ ਨੂੰ ਬਹਾਲ ਕੀਤਾ ਜਾਵੇ, ਤੇ ਜੋ ਜੋ ਸਾਡੇ ਅ, ਮਹਿਕਮੇ 'ਚ ਵਾਰ-ਵਾਰ ਬੱਸਾਂ ਦੀ ਦਿੱਕਤ ਬਹੁਤ ਆ ਰਹੀ ਹੈ। ਦਸ ਹਜ਼ਾਰ ਨਵੀਂ ਬੱਸ ਜ਼ਰੂਰ ਪਾਈ ਜਾਵੇ, ਜਿਸ ਨਾਲ ਨਵੇਂ ਮੁੰਡਿਆਂ ਨੂੰ ਵੀ ਰੁਜ਼ਗਾਰ ਦਾ ਮੌਕਾ ਮਿਲੇਗਾ ਤੇ ਜੋ ਆਮ ਲੋਕਾਂ ਦੀ ਖੱਜਲ ਖੁਆਰੀ ਹੁੰਦੀ ਹੈ, ਉਹ ਉਹਦੇ 'ਚ ਵੀ ਜਿਹੜਾ ਰਾਹਤ ਮਿਲੂਗੀ। ਇਹ ਸਾਡੀਆਂ ਮੇਨ ਮੰਗਾਂ ਜੀ।
ਸੱਤਾ ਵਿੱਚ ਆਉਣ ਤੋਂ ਪਹਿਲਾਂ ਇਹਨਾਂ ਕਿਹਾ ਸੀ ਸਾਡਾ ਹਰਾ ਪੈਨ ਕੱਚੇ ਮੁਲਾਜ਼ਮ ਪੱਕੇ ਕਰਨ ਲੱਗੇ, ਪਰ ਤਿੰਨ ਸਾਲ ਟੱਪ ਗਏ।
ਬਿਲਕੁਲ ਜੀ, ਜੋ ਇਹ ਭਗਵੰਤ ਮਾਨ ਵਾਰ-ਵਾਰ ਝੂਠੇ ਦਾਅਵੇ ਕਰਦਾ ਸੀ ਕਿ ਜੋ ਮੇਰਾ ਹਰਾ ਪੈਨ ਹੈ ਇਹ ਆਮ ਲੋਕਾਂ ਲਈ ਚੱਲੇਗਾ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਲਈ ਚੱਲੇਗਾ, ਜਾਂ ਵਾਰ-ਵਾਰ ਭਗਵੰਤ ਮਾਨ ਕਹਿੰਦਾ ਸੀ ਕੋਈ ਵੀ ਧਰਨਾ ਜਾਂ ਮੁਜ਼ਾਹਰਾ ਨਹੀਂ ਹੋਏਗਾ, ਪਰ ਹੋਇਆ ਕਿ ਕੱਚੇ ਮੁਲਾਜ਼ਮਾਂ ਨੂੰ ਪੱਕਾ ਤਾਂ ਕੀ ਕਰਨਾ ਸੀ, ਇਹਨਾਂ ਦਾ ਸਭ ਤੋਂ ਪਹਿਲਾਂ ਕੁਹਾੜਾ ਸਾਡੇ ਪੀਆਰਟੀਸੀ ਤੇ ਰੋਡਵੇਜ਼ 'ਚ ਹੀ ਚੱਲਿਆ। ਜੋ ਕੱਚੇ ਮੁਲਾ ਅ, ਮੁੰਡੇ ਇਹਨਾਂ ਨੂੰ ਨਵਾਂ ਨਵੇਂ ਮੁੰਡਿਆਂ ਨੂੰ ਕੱਚੇ ਭਰਤੀ ਕੀਤਾ ਗਿਆ, ਨੌ ਹਜ਼ਾਰ ਰੁਪਈਆ ਤਨਖਾਹ ਦੇ ਕੇ ਇਹਨਾਂ ਨੂੰ ਭਰਤੀ ਕੀਤਾ ਗਿਆ। ਪ- ਪੁਰਾਣਿਆਂ ਨੂੰ ਤਾਂ ਪੱਕਾ ਕਰਨਾ ਕੀ ਸੀ, ਇਹਨਾਂ ਨੇ ਸਭ ਤੋਂ ਸ਼ੁਰੂਆਤ ਹੀ ਸਾਡੇ ਅਦਾਰੇ ਤੋਂ ਕੀਤੀ ਜੋ ਮੁੰਡਿਆਂ ਨੂੰ ਕੱਚੇ ਭਰਤੀ ਕੀਤਾ ਹੈ ਤੇ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਜੋ ਫੈਸਲਾ ਹੈ ਉਹਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਜੋ ਪਿਛਲੇ ਪਿਛਲੀ ਸਰਕਾਰ ਨੇ ਸਾਨੂੰ ਪੰਜ ਪਰਸੈਂਟ ਸਾਲਾਨਾ ਵਾਧਾ ਦਿੱਤਾ ਸੀ, ਉਹ ਵੀ ਸਾਨੂੰ ਵਾਰ-ਵਾਰ ਹੜਤਾਲ ਕਰਕੇ ਜਾਂ ਕੋਈ ਰੋਸ ਪ੍ਰਦਰਸ਼ਨ ਕਰਕੇ ਲੈਣਾ ਪੈਂਦਾ ਹੈ। ਇਹਨਾਂ ਵੱਲੋਂ ਸਾਨੂੰ ਕੁਝ ਵੀ ਨਹੀਂ ਦਿੱਤਾ ਗਿਆ।
ਪਿਛਲੇ ਦਿਨ ਇੱਕ ਐਲਾਨ ਕੀਤਾ ਗਿਆ ਸੀ ਪੀਆਰਟੀਸੀ ਦੇ ਕੱਚੇ ਕੰਮ ਹੈ ਜਿਹੜੇ ਪੱਕੇ ਕੀਤੇ ਜਾਣਗੇ, ਬੜੀਆਂ ਸਟੇਟਮੈਂਟ ਸਾਹਮਣੇ ਆਈਆਂ ਸੀ, ਕੁਝ ਹੁਣ ਸ਼ੁਰੂ ਕੀਤਾ ਗਿਆ ਕੋਈ ਪ੍ਰੋਸੀਜਰ ਉਸ ਨੂੰ ਲੈ ਕੇ?
ਬਿਲਕੁਲ ਜੀ, ਵਾਰ-ਵਾਰ ਜੋ ਇਹਨਾਂ ਦਾ ਸਰਕਾਰ ਹੈ ਆਪਣੇ ਖੋਖਲੇ ਜਿਹੜੇ ਬਿਆਨ ਦਿੰਦੇ ਰਹਿੰਦੇ ਆ। ਇੱਕ ਬਿਆਨ ਇਹ ਵੀ ਦਿੱਤਾ ਸੀ ਕਿ ਤਨਖਾਹ ਵਾਧਾ ਕਰਤਾ, ਕਿਸੇ ਮੁਲਾਜ਼ਮ ਤੇ ਕੋਈ ਤਨਖਾਹ ਵਾਧਾ ਨਹੀਂ ਲਾਗੂ ਹੋਇਆ। ਜੋ ਪੱਕੇ ਕਰਨ ਦੀ ਗੱਲ ਹੈ, ਸਾਡੇ ਕਿਸੇ ਵੀ ਨਾ ਪੰਜਾਬ ਰੋਡਵੇਜ਼ 'ਚ, ਨਾ ਪਨਬਸ 'ਚ, ਨਾ ਪੀਆਰਟੀਸੀ, ਕਿਤੇ ਵੀ ਕੋਈ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ ਗਿਆ। ਇੱਕ ਕਮੇਟੀ ਜ਼ਰੂਰ ਬਣਾਈ ਗਈ ਸੀ, ਕਮੇਟੀ ਨੇ ਜੋ ਫੈਸਲੇ ਲਏ ਸੀ ਕਿਤੇ ਨਾ ਕਿਤੇ ਅਸੀਂ ਉਹਨਾਂ ਨਾਲ ਵੀ ਸਹਿਮਤ ਸੀ, ਪਰ ਉਹਨੂੰ ਵੀ ਇਹਨਾਂ ਨੇ ਜੋ ਉੱਥੋਂ ਜਿਹੜੇ ਅਧਿਕਾਰੀ ਸੀ ਉਹਨਾਂ ਦੀਆਂ ਬਦਲੀਆਂ ਕਰਕੇ ਉਹਨੂੰ ਇੱਕ ਠੰਡੇ ਬਸਤੇ ਪਾਤਾ ਹੈ। ਕੋਈ ਵੀ ਸਾਡਾ ਕਿਸੇ ਤਰ੍ਹਾਂ ਦਾ ਹੱਲ ਅਜੇ ਤੱਕ ਨਹੀਂ ਕੀਤਾ।
ਤਾਂ।